ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਜਾਂ ਕੋਈ ਵਪਾਰਕ ਅਦਾਰੇ ਬੰਦ ਰੱਖਣ ਬਾਰੇ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ। ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸਿਰਫ ਇੱਕ ਬੇਨਤੀ ਕੀ ਅਪੀਲ ਕੀਤੀ ਗਈ ਹੈ ਆਮ ਸ਼ਹਿਰ ਵਾਸੀਆਂ ਨੂੰ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਾ ਨਿਕਲਣ ਤੇ ਆਪਣੇ ਆਪ ਨੂੰ ਘਰਾਂ ਤੱਕ ਸੁਰੱਖਿਅਤ ਰੱਖਣ। ਇਹ ਇੱਕ ਅਪੀਲ ਸੀ। ਦੁਕਾਨਾਂ ਬੰਦ ਕਰਨ ਬਾਰੇ ਜਾਂ ਕੋਈ ਵੀ ਹੋਰ ਅਦਾਰੇ ਬੰਦ ਕਰਨ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ। ਮੈਂ SHO ਕੋਤਵਾਲੀ ਇਸ ਗੱਲ ਨੂੰ ਕਲੀਅਰ ਕਰਨ ਦੇ ਲਈ ਤੁਹਾਡੇ ਵਿੱਚ ਪਹੁੰਚਿਆ, ਤਾਂ ਕਰਕੇ ਇਸ ਗੱਲ ਤੋਂ ਜਾਣੂ ਹੋਇਆ ਜਾਵੇ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਕਿ ਦੁਕਾਨਾਂ ਆਮ ਦੀ ਤਰ੍ਹਾਂ ਖੁੱਲ ਸਕਣ। ਧੰਨਵਾਦ।
ਦੇਖੋ, ਅਨਾਉਂਸਮੈਂਟ ਕੀਤੀ ਜਾਂਦੀ ਹੈ, ਜਾ ਰਹੀ ਹੈ ਕਿ ਹਰੇਕ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਦੁਕਾਨਾਂ ਨੂੰ ਬੰਦ ਰੱਖਣ ਦਾ ਹੁਕਮ ਜਾਰੀ ਨਹੀਂ ਕੀਤਾ ਗਿਆ। ਸਿਰਫ ਅਪੀਲ ਕੀਤੀ ਗਈ ਸੀ। ਜਦੋਂ ਵੀ ਮੈਂ ਤੁਹਾਡੇ ਜਰੀਏ ਧਿਆਨ ਚ ਲਿਆਉਣਾ ਚਾਹੁੰਦਾ, ਜਦੋਂ ਵੀ ਰੈੱਡ ਅਲਰਟ ਹੁੰਦਾ, ਸਾਇਰਨ ਵੱਜਦਾ ਹੈਗਾ, ਤਾਂ ਆਮ ਜਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਸੇਫ ਰਹਿਣ ਅਤੇ ਘਰਾਂ ਵਿੱਚ ਰਹਿਣ, ਬਿਨਾਂ ਕਿਸੇ ਗੱਲ ਤੋਂ ਬਾਹਰ ਨਾ ਆਉਣ। ਇਸ ਸੰਬੰਧੀ ਹੀ ਪ੍ਰਸ਼ਾਸਨ ਵੱਲੋਂ ਜਿਹੜੀ ਸੁਬਾਹ ਅਪੀਲ ਕੀਤੀ ਗਈ ਸੀ, ਲੇਕਿਨ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਕੋਈ ਹੁਕਮ ਨਹੀਂ ਜਾਰੀ ਹੋਇਆ ਸੀ। ਲੇਕਿਨ ਲੋਕਾਂ ਦੇ ਵਿੱਚ ਇਸ ਗੱਲ ਦਾ ਕਮਿਊਨੀਕੇਸ਼ਨ ਗੈਪ ਸੀ। ਇਸ ਲਈ ਮੈਂ ਆਪ ਬਾਹਰ ਆ ਕੇ ਸਾਰੇ ਬਾਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦੀ ਬੇਨਤੀ ਕੀਤੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਧਿਆਨ ਵਿੱਚ ਲਿਆਉਂਗਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਕੋਈ ਮਨਾਹੀ ਨਹੀਂ।
ਸਰ, ਗੱਲ ਕਰੀਏ, ਲੋਕਾਂ ਦੇ ਵਿੱਚ ਨਾ ਇੱਕ ਪੈਨਿਕ ਕ੍ਰੀਏਟ ਹੋਇਆ ਹੈ ਇਸ ਚੀਜ਼ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਪੀਲ ਕੀ ਕਰਦੇ ਹੋ?
ਦੇਖੋ, ਪੈਨਿਕ ਦੀ ਜਿੱਥੋਂ ਤੱਕ ਗੱਲ ਹੈਗੀ ਹੈ ਕਿ ਜਦੋਂ ਵੀ ਕੋਈ ਸਾਇਰਨ ਵੱਜਦਾ ਜਾਂ ਰੈੱਡ ਅਲਰਟ ਹੁੰਦਾ, ਤਾਂ ਕਿਹੜੇ ਸਿਵਲ ਦੇ ਆਪਣੇ ਵੀ ਕੁਝ ਪਬਲਿਕ ਦੇ ਮੈਨ ਹੈਗੇ ਨੇ, ਕਿਹੜੇ ਸਿਵਲ ਡਿਫੈਂਸ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹ ਵੀ ਸਾਡੇ ਨਾਲ ਰੁਕ ਕੇ, ਕਿਵੇਂ ਰਾਤ ਜਦੋਂ ਰੈੱਡ ਅਲਰਟ ਹੋਇਆ, ਬਲੈਕ ਆਊਟ ਹੋਇਆ, ਤਾਂ ਉਹਨਾਂ ਨੇ ਵੀ ਸਾਡੇ ਨਾਲ ਆ ਕੇ ਸ਼ਹਿਰ ਵਾਸੀਆਂ ਨੂੰ ਜਿਹੜਾ ਅਪੀਲ ਕੀਤੀ ਕਿ ਲਾਈਟਾਂ ਨਾ ਜਗਾਈਆਂ ਜਾਣ। ਇਸ ਤਰ੍ਹਾਂ ਦੀ ਅਪੀਲ ਕਿਹੜਾ ਪ੍ਰਸ਼ਾਸਨ ਸਿਵਲ ਡਿਫੈਂਸ ਨਾਲ ਜਾਂ ਤੁਹਾਡੇ ਜਰੀਏ ਲਗਾਤਾਰ ਕਰਦਾ ਰਹਿੰਦਾ, ਲੇਕਿਨ ਕਮਿਊਨੀਕੇਸ਼ਨ ਗੈਪ ਨਾ ਹੋਵੇ, ਲੋਕਾਂ ਦੇ ਵਿੱਚ ਕੋਈ ਡਰ ਭਾਵਨਾ ਪੈਦਾ ਹੋਵੇ, ਇਸ ਲਈ ਹੀ ਮੈਂ ਆਪ ਬਾਹਰ ਆ ਕੇ ਬਤੌਰ SHO ਕੋਤਵਾਲੀ ਪ੍ਰਸ਼ਾਸਨ ਵੱਲੋਂ ਇਹ ਕਹਿਣ ਆਇਆ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆ, ਤੁਸੀਂ ਦੁਕਾਨਾਂ ਆਮ ਦੀ ਤਰ੍ਹਾਂ ਖੋਲ੍ਹ ਸਕਦੇ ਹੋ, ਪ੍ਰਸ਼ਾਸਨ ਵੱਲੋਂ ਇਸ ਗੱਲ ਦੀ ਕੋਈ ਮਨਾਹੀ ਨਹੀਂ।